ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਜੁਆਇੰਟ ਫੋਰਮ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਨੂੰ ਚੱਲਦਾ।
ਮੀਟਿੰਗਾਂ ਦੇ ਕੇ ਮੁੱਕਰਦੀ, ਹਾਏ ਹਾਏ। ਦੱਬ ਕੇ ਪਿੱਟੋ, ਹਾਏ ਹਾਏ। ਹਾਏ ਹਾਏ ਹਾਏ। ਪੰਜਾਬ ਸਰਕਾਰ ਕਰਦੀ ਕੀ?
ਹੇਰਾ ਫੇਰੀ 420।
ਹੇਰਾ ਫੇਰੀ ਨਹੀਂ ਚਲੇਗੀ।
ਨਹੀਂ ਚਲੇਗੀ। ਜਿੰਦਾਬਾਦ।
ਅਫਸਰਸ਼ਾਹੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਹਾਏ ਹਾਏ।
ਹਾਏ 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 ਹਾਏ।
ਚੰਗੇ ਦੀ ਬੰਦੀ ਹਾਏ ਹਾਏ।
ਹਾਏ ਹਾਏ ਹਾਏ।
ਹੱਕ ਲਵਾਂਗੇ ਏਕੇ ਨਾਲ। ਭਗਤ ਸਿੰਘ ਦੇ ਵਾਰਸੋ।
ਢਾਹ ਦਿਓ ਕੰਧਾਂ ਰੇਤ ਦੀਆਂ।
ਭਗਤ ਸਿੰਘ ਦੇ ਵਾਰਸੋ।
ਢਾਹ ਦਿਓ ਕੰਧਾਂ ਰੇਤ ਦੀਆਂ।
ਬਿਜਲੀ ਕਾਮੇ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਦੇ ਜੁਝਾਰ ਲੋ।
ਫਿੱਟੇ ਮੂੰਹ ਗੱਦਾਰ ਲੋ।
ਜੂਝਦੇ ਜੁਝਾਰ ਲੋ।
ਫਿੱਟੇ ਮੂੰਹ ਗੱਦਾਰ ਲੋ।
ਜੂਝਦੇ ਜੁਝਾਰ ਲੋ।
ਫਿੱਟੇ ਮੂੰਹ ਗੱਦਾਰ ਲੋ।
ਪੰਜਾਬ ਸਰਕਾਰ ਹਾਏ ਹਾਏ।
ਹਾਏ ਹਾਏ ਹਾਏ।
ਪੰਜਾਬ ਸਰਕਾਰ ਹਾਏ ਹਾਏ।
ਹਾਏ ਹਾਏ ਹਾਏ।
ਪੰਜਾਬ ਸਰਕਾਰ ਹਾਏ ਹਾਏ।
ਹਾਏ ਹਾਏ ਹਾਏ।
ਹਾਂ ਸਰ, ਕੀ ਨਾਮ ਹੈ?
ਪ੍ਰਬੋਧ ਕੌਸ਼ਲ।
ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਪ੍ਰਦਰਸ਼ਨ ਕਰ ਰਹੇ ਹੋ?
ਅੱਜ ਅਸੀਂ ਬਿਜਲੀ ਬੋਰਡ ਦੀ ਮੈਨੇਜਮੈਂਟ ਦੇ ਨਾਲ ਸਾਂਝਾ ਫੋਰਮ ਜਿਹੜਾ ਬਣਿਆ, ਪੰਜਾਬ ਏਕਤਾ ਮੰਚ ਤੇ ਜੁਆਇੰਟ ਫੋਰਮ ਦੇ ਨਾਲ ਐਸੋਸੀਏਸ਼ਨ ਆਫ ਜੂਨੀਅਰ ਇੰਜੀਨੀਅਰਸ, ਇੱਕ ਸਾਂਝਾ ਥੜਾ ਉਸਾਰਿਆ ਗਿਆ। ਉਹ ਥੜੇ ਦੇ ਅਧੀਨ ਅਸੀਂ ਆਪਣੀਆਂ ਮੰਗਾਂ ਦਾ ਚਾਰਟ ਲੈ ਕੇ ਬਿਜਲੀ ਬੋਰਡ ਦੀ ਮੈਨੇਜਮੈਂਟ ਕੋਲ ਗਏ ਸੀ। ਬਿਜਲੀ ਬੋਰਡ ਦੀ ਮੈਨੇਜਮੈਂਟ ਨੇ ਲਗਾਤਾਰ ਕਈ ਵਾਰੀ ਸਾਡੇ ਨਾਲ ਮੀਟਿੰਗ ਗੱਲਬਾਤ ਕੀਤੀ ਆ, ਪਰ ਸਾਡੀ ਜਿਹੜੀਆਂ ਮੰਗਾਂ ਨੇ ਜਿਉਂ ਦੀਆਂ ਤਿਉਂ ਨੇ। ਬਹੁਤ ਸਾਰੀਆਂ ਮੰਗਾਂ ਦੇ ਉੱਤੇ ਸਹਿਮਤੀਆਂ ਬਣੀਆਂ ਸੀ, ਉਹਨਾਂ ਨੂੰ ਲਾਗੂ ਕਰਨ ਦੇ ਵਿੱਚ ਬਿਜਲੀ ਬੋਰਡ ਦੀ ਮੈਨੇਜਮੈਂਟ ਨਾਕਾਮ ਰਹੀ ਹੈ, ਜਿਸ ਦੇ ਰੋਸ ਵਜੋਂ ਸਮੁੱਚੇ ਪੰਜਾਬ ਦੇ ਅੰਦਰ ਅੱਜ 10, 11, 12 ਤਰੀਕ ਨੂੰ ਸਮੂਹਿਕ ਛੁੱਟੀਆਂ ਭਰ ਕੇ ਸਾਡੇ ਸਮੁੱਚੇ ਮੁਲਾਜ਼ਮ ਆਪਣੀਆਂ ਹੱਕੀ ਜਾਇਜ਼ ਮੰਗਾਂ ਮਨਾਉਣ ਦੇ ਲਈ ਅੱਜ ਅਸੀਂ ਸਮੁੱਚੇ ਪੰਜਾਬ ਦੇ ਵਿੱਚ ਰੈਲੀਆਂ, ਧਰਨੇ ਮੁਜ਼ਾਹਰੇ ਕਰ ਰਹੇ ਹਾਂ ਤੇ ਮੁਲਾਜ਼ਮ ਸਾਡੇ ਛੁੱਟੀ ਤੇ ਨੇ, ਹੜਤਾਲ ਵਰਗਾ ਮਾਹੌਲ ਆ।
ਮੰਤਰੀ ਸਾਹਿਬ ਨਾਲ ਮੀਟਿੰਗ ਮੂਟਿੰਗ ਹੋਈ ਤੁਸੀਂ ਇਸ ਮਾਮਲੇ ਨੂੰ ਲੈ ਕੇ?
ਹਜੇ ਹੁਣ ਕੋਈ ਮੀਟਿੰਗ ਨਹੀਂ ਹੋਈ। 25 ਤਰੀਕ ਨੂੰ ਸਾਡੀ ਜਿਹੜੀ ਮੀਟਿੰਗ ਹੈ, ਪਿਛਲੇ 25 26 ਤਰੀਕ ਨੂੰ ਸਾਡੀ ਮੀਟਿੰਗ ਹੋਈ ਸੀ। ਉਸ ਮੀਟਿੰਗ ਵਿੱਚ ਜਿਹੜੀਆਂ ਸਹਿਮਤੀਆਂ ਬਣੀਆਂ ਸੀ, ਉਹ ਸਹਿਮਤੀਆਂ ਦੇ ਵਿੱਚ ਸਰਕੂਲਰ ਦੇਣੇ ਸੀਗੇ। ਉਹ ਸਰਕੂਲਰ 2 ਦਿਨ ਨੂੰ ਫਿਰ ਮੀਟਿੰਗ ਹੋਈ ਆ, ਉਹ ਸਰਕੂਲਰ ਨਹੀਂ ਲੈ ਕੇ ਆਏ, ਜਿਸ ਦੇ ਕਾਰਨ ਸਾਡੀ ਜਿਹੜੀ ਹੜਤਾਲ ਆ ਟਲ ਰਹੀ ਆ ਤੇ 10, 11, 12 ਤਰੀਕ ਨੂੰ ਪੰਜਾਬ ਦੇ ਵਿੱਚ ਹੜਤਾਲ ਵਰਗਾ ਮਾਹੌਲ ਪੈਦਾ ਹੋਇਆ ਵਾ। 10, 11 ਤੇ 12 ਤਰੀਕ ਨੂੰ ਸਾਡੇ ਜਿਹੜੇ ਸਮੁੱਚੇ ਮੁਲਾਜ਼ਮ ਨੇ ਉਹ ਛੁੱਟੀ ਤੇ ਨੇ। ਬਹੁਤ ਸਾਰੀਆਂ ਅਹਿਮ ਮੰਗਾਂ ਨੇ, ਚਾਹੇ ਸਾਡੇ ਉਹ ਸ਼ਹੀਦਾਂ ਦਾ ਦਰਜਾ ਦੇਣ ਵਾਲੀ ਗੱਲ ਹੋਵੇ, ਸਾਡੇ ਜਿਹੜੇ ਮੁਲਾਜ਼ਮ ਨੇ ਜੋ ਕੰਮ ਕਰਦੇ ਸ਼ਹੀਦ ਹੋ ਜਾਂਦੇ ਨੇ ਤਾਂ ਉਹਨਾਂ ਦੀ ਜਿਹੜੇ ਪਰਿਵਾਰ ਦੀ ਵੀ ਕਮਜ਼ੋਰੀਆਂ ਨੂੰ ਸੈੱਟ ਕਰਨ ਦੇ ਲਈ ਜਾਂ ਉਹਨਾਂ ਦੇ ਆਰਥਿਕ ਤੌਰ ਤੇ ਮਦਦ ਕਰਨ ਲਈ ਜੋ ਅਸੀਂ ਚਾਹੁੰਦੇ ਹਾਂ ਵੀ ਉਹਨਾਂ ਨੂੰ ਸ਼ਹੀਦੀ ਦਰਜਾ ਦੇ ਕੇ ਉਹਨਾਂ ਦਾ ਮਾਣ ਸਤਿਕਾਰ ਦਿੱਤਾ ਜਾਵੇ, ਤਾਂ ਕਿ ਉਹਨਾਂ ਦੇ ਭਵਿੱਖ ਆ ਜਿਹੜਾ ਵਧੀਆ ਹੋ ਸਕੇ। ਸਾਡੀਆਂ ਜਿਹੜੀਆਂ ਹੋਰ ਪ੍ਰਮੋਸ਼ਨਾਂ ਦਾ ਜਿਹੜਾ ਮਸਲਾ ਹੈ, ਉਹ ਪੈਂਡਿੰਗ ਹੈ। ਸਾਡੇ ਆਰਟੀਐਮਾਂ ਤੋਂ ਓਸੀ ਦੀ ਤਰੱਕੀ ਹੋਣ ਵਾਲੀ ਗੱਲ ਹੈ। ਸਾਡੇ ਏਐਸਐਸ ਨੂੰ ਤੇ ਆਰਟੀਐਮ ਤੇ ਓਸੀ ਨੂੰ ਜਿਹੜਾ ਪੇਮੈਂਟ ਦਾ ਮਸਲਾ ਹੈ, ਉਹ ਬਹੁਤ ਗੰਭੀਰ ਹੈ। ਸਮੁੱਚੇ ਪੰਜਾਬ ਦੇ ਅੰਦਰ ਆਰਟੀਐਮ ਜਿਹੜੇ ਸਾਡੇ ਡੈਥ ਕੇਸ ਵਿੱਚ ਆਉਂਦੇ ਨੇ, ਉਹਨਾਂ ਨੂੰ ਲਗਾਤਾਰ 9-9, 10-10 ਸਾਲ ਇਹਨਾਂ ਪੋਸਟਾਂ ਤੇ ਕੰਮ ਕਰਦੇ ਹੋਗੇ, ਪਰ ਜਿਹੜੀਆਂ ਪ੍ਰਮੋਸ਼ਨਾਂ ਨੇ ਉਹ ਨਹੀਂ ਦਿੱਤੀਆਂ ਜਾ ਰਹੀਆਂ। ਬਿਜਲੀ ਬੋਰਡ ਦੀ ਮੈਨੇਜਮੈਂਟ ਬਹੁਤ ਵਾਰੀ ਗੱਲਬਾਤ ਹੋਈ ਹੈ, ਉਹਦੇ ਵਿੱਚ ਅਸੀਂ ਵਨ ਟਾਈਮ ਸੈਟਲਮੈਂਟ ਦੀ ਵੀ ਗੱਲ ਆਈ ਸੀ, ਪਰ ਉਹ ਹਜੇ ਤੱਕ ਮਸਲਾ ਹੱਲ ਨਹੀਂ ਹੋ ਸਕਿਆ। ਅਸੀਂ ਜ਼ੋਰ ਪਾ ਕੇ ਸਮੁੱਚੇ ਮੁਲਾਜ਼ਮਾਂ ਵੱਲੋਂ ਰੋਸ ਪ੍ਰਦਰਸ਼ਨ ਕਰਨ ਤੋਂ ਬਾਅਦ ਬਿਜਲੀ ਬੋਰਡ ਦੀ ਮੈਨੇਜਮੈਂਟ ਨੂੰ ਇੱਕ ਵਾਰ ਫੇਰ ਬੇਨਤੀ ਕਰਦੇ ਹਾਂ ਵੀ ਸਾਡਾ ਜਿਹੜਾ ਮਸਲੇ ਨੇ ਇਹ ਹੱਲ ਕੀਤੇ ਜਾਣ। ਭਾਵੇਂ ਸਾਡੇ ਜਿਹੜੇ ਮੁਲਾਜ਼ਮਾਂ ਦੇ ਮਸਲੇ ਬਹੁਤ ਗੰਭੀਰ ਨੇ, ਇਹਨਾਂ ਗੰਭੀਰ ਨੂੰ ਮਸਲਿਆਂ ਨੂੰ ਸਹੀ ਤਰੀਕੇ ਨਾਲ ਦਿਸ਼ਾ ਠੀਕ ਕੀਤਾ ਜਾਵੇ। ਤੇ ਜੋ ਸਾਡੀ ਸਰਕਾਰ ਤੋਂ ਮੰਗ ਹੈ ਵੀ ਸਮੁੱਚੇ ਪੰਜਾਬ ਦੇ ਅੰਦਰ ਮੁਲਾਜ਼ਮਾਂ ਦਾ ਜੋ ਹਸ਼ਰ ਚੱਲ ਰਿਹਾ ਹੈ, ਮੁਲਾਜ਼ਮਾਂ ਦੀਆਂ ਮੀਟਿੰਗਾਂ ਨੂੰ ਲਗਾਤਾਰ ਮੁੱਖ ਮੰਤਰੀ ਵੱਲੋਂ ਅੱਗੇ ਪਿੱਛੇ ਕੀਤਾ ਜਾਂਦਾ ਹੈ। ਅੱਜ ਜਿਹੜੀ ਮੁਲਾਜ਼ਮਾਂ ਦੀ ਜਿਹੜੀ ਮੀਟਿੰਗ ਹੈ, ਇੱਕ 10 ਤਰੀਕ ਨੂੰ ਮੁਲਾਜ਼ਮ ਤੇ ਸਾਂਝੇ ਪੈਨਸ਼ਨ ਫਰੰਟ ਦੀ ਅੱਜ ਹੋਣੀ ਸੀ, ਜਿਸ ਨੂੰ ਮੌਕੇ ਤੇ ਹੀ ਅੱਜ ਮੁਲਤਵੀ ਕਰ ਦਿੱਤਾ ਗਿਆ, ਜਿਹੜੀ 12 ਤਰੀਕ ਨੂੰ ਕਰ ਦਿੱਤੀ ਗਈ ਆ। ਸੋ ਸਮੁੱਚੇ ਮੁਲਾਜ਼ਮਾਂ ਤੇ ਪੈਨਸ਼ਨਾਂ ਦਾ ਪੰਜਾਬ ਦੇ ਵਿੱਚ ਜਿਹੜਾ ਇਕੱਠ ਹੈ, ਉਹ ਬਹੁਤ ਵੱਡਾ ਹੈ। ਤੇ ਅਸੀਂ ਜੋ ਰੈਲੀਆਂ ਦੇ ਧਰਨਿਆਂ ਦੇ ਵਿੱਚ ਸਾਡੇ ਜਿਹੜੇ ਮੁਲਾਜ਼ਮ ਫਰੰਟ ਦੇ ਜਿਹੜੇ ਆਗੂ ਨੇ, ਉਹਨਾਂ ਦੇ ਜਿਹੜੀਆਂ FIR ਦਰਜ ਕੀਤੀ ਗਈ ਹੈ, ਉਹਦੀ ਨਿਖੇਧੀ ਕਰਦੇ ਹਾਂ ਤੇ ਪੰਜਾਬ ਦੀ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਡੇ ਮੁਲਾਜ਼ਮਾਂ ਦੇ ਮਸਲਿਆਂ ਨੂੰ ਗੰਭੀਰਤਾ ਨਾਲ ਹੱਲ ਕਰਾਵੇ।
ਪ੍ਰਧਾਨ ਜੀ, ਕਾਰਨ ਕੀ ਲੱਗਦਾ? ਤੁਸੀਂ ਸਰਕਾਰ ਦੇ ਉੱਤੇ ਇਲਜ਼ਾਮ ਲਗਾ ਰਹੇ ਹੋ, ਕਾਰਨ ਕੀ ਲੱਗਦਾ ਸੁਣਵਾਈ ਨਾ ਕੋਲ ਬਿਜਲੀ ਬੋਰਡ, ਕਿਉਂਕਿ ਸਰਕਾਰ ਦੇ ਅਧੀਨ ਆਉਂਦਾ ਹੈ?
ਕਿਉਂ ਜਿਹੜੀ ਪੰਜਾਬ ਸਰਕਾਰ ਹੈ, ਪੰਜਾਬ ਸਰਕਾਰ ਦੇ ਵਿੱਚ ਜਿਹੜੀਆਂ ਕਮੀਆਂ ਨੇ, ਉਹ ਮੁਲਾਜ਼ਮਾਂ ਦੇ, ਕਿਸਾਨਾਂ ਦੇ, ਗਰੀਬ ਮਜ਼ਦੂਰਾਂ ਦੇ ਹੱਕ ਦੇ ਵਿੱਚ ਨਹੀਂ ਹੈ। ਇਸ ਸਮੇਂ ਉਹ ਆਪਣੇ ਬਿਜ਼ਨਸਾਂ ਨੂੰ ਉੱਪਰ ਕਰਨ ਦੇ ਲਈ, ਆਪਣੇ ਮੰਤਰੀਆਂ ਵਾਸਤੇ ਬਿਜ਼ਨਸ ਨੂੰ ਵਧਾਉਣ ਲਈ ਉਹ ਆਪਣਾ ਕੰਮ ਕਰਦੇ ਨੇ। ਜਥੇਬੰਦਕ ਢਾਂਚਿਆਂ ਦੇ ਵਿੱਚ ਕੰਮ ਕਰਦੇ ਜਿਹੜੀਆਂ ਜਥੇਬੰਦੀਆਂ ਨੇ, ਉਹਨਾਂ ਨੂੰ ਕੋਈ ਸਹੀ ਦਿਸ਼ਾ ਨਹੀਂ ਦਿੱਤੀ ਜਾ ਸਕਦੀ। ਪੰਜਾਬ ਦੇ ਜਿਹੜੇ ਮੰਤਰੀ ਨੇ, ਉਹ ਲਗਾਤਾਰ ਥੱਲੇ ਜਿਹੜਾ ਸਾਡਾ ਸਿਸਟਮ ਹੈ ਉਹਨੂੰ ਜਾਣਬੁੱਝ ਕੇ ਉਲਝਾ ਰਹੇ ਨੇ। ਕਰਪਸ਼ਨ ਦਾ ਜਿਹੜਾ ਜ਼ੋਰ ਹੈ, ਉਹ ਪੂਰੇ ਪੰਜਾਬ ਦੇ ਵਿੱਚ ਫੈਲਿਆ ਹੋਇਆ, ਉਹ ਕੋਈ ਠੱਲ ਨਹੀਂ ਪੈ ਰਹੀ। ਪਰ ਸਾਡੇ ਜਿਹੜੇ ਲੋਕ ਵਰਗ ਨੇ, ਸਮੁੱਚੇ ਵਰਗ ਨੇ, ਸਾਰੇ ਪਰੇਸ਼ਾਨ ਨੇ ਵੀ ਪੰਜਾਬ ਸਰਕਾਰ ਤੋਂ। ਅਸੀਂ ਚਾਹੁੰਦੇ ਹਾਂ ਵੀ ਪੰਜਾਬ ਸਰਕਾਰ ਆਪਣੇ ਸਹੀ ਦਿਸ਼ਾ 'ਚ ਕੰਮ ਕਰੇ ਤੇ ਮੁਲਾਜ਼ਮਾਂ ਨੂੰ ਤੇ ਮਜ਼ਦੂਰਾਂ ਨੂੰ, ਕਿਸਾਨਾਂ ਨੂੰ ਸਭ ਦੇ ਹੱਕ ਮਿਲਦੇ ਰਹਿਣ।
ਲੇਕਿਨ ਮੁੱਖ ਮੰਤਰੀ ਕਹਿੰਦੇ ਕਿ ਸੋਨੇ ਦੀ ਚਿੜੀ ਫੇਰ ਬਣਨ ਜਾ ਰਹੀ ਹੈ ਸਰਕਾਰ।
ਸੋਨੇ ਦੀ ਚਿੜੀ ਤਾਂ ਹੀ ਬਣੂ ਜੇ 10-10 ਹਜ਼ਾਰ ਕਰੋੜ ਰੁਪਏ ਦਾ ਅਸੀਂ ਰੋਜ਼ ਨਵਾਂ ਜਿਹੜਾ ਲੋਨ ਹੈ ਉਹ ਲੈਣ ਵੱਲ ਵਧ ਰਾਂਗੇ। ਸੋਨੇ ਦੀ ਚਿੜੀ ਲੋਨ ਲੈਣ ਨਾਲ ਨਹੀਂ ਬਣਨੀ, ਪਰ ਜਿਹੜੇ ਸਾਡੇ ਜ਼ਰੂਰੀ ਕੰਮ ਨੇ ਉਹ ਕਰਨੇ ਬਣਦੇ। ਡਿਵੈਲਪਮੈਂਟ ਨਾਂ ਦੇ ਉੱਤੇ ਕੋਈ ਕਿਸੇ ਤਰੀਕੇ ਦਾ ਕੋਈ ਕੰਮ ਨਹੀਂ ਆ ਰਿਹਾ। ਸਮੁੱਚੇ ਪੰਜਾਬ ਦੇ ਅੰਦਰ ਜਿਹੜੀ ਡਿਵੈਲਪਮੈਂਟ ਹੈ ਉਹ ਰੁਕੀ ਹੋਈ ਹੈ। ਜੋ ਵੀ ਕੰਮ ਨੇ ਜਿਹੜੇ ਸਾਡੇ ਛੋਟੇ ਮੋਟੇ ਕੰਮ ਵੀ ਨੇ, ਉਹ ਵੀ ਬਹੁਤ ਵੱਡੇ ਰਿਸ਼ਵਤ ਦੇ ਕੇ ਹੋਣ ਵੱਲ ਜਾ ਰਹੇ ਨੇ। ਸਮੁੱਚੇ ਮੁਲਾਜ਼ਮਾਂ ਦੇ, ਸਮੁੱਚੇ ਕਿਸਾਨਾਂ ਦੇ, ਸਮੁੱਚੇ ਮਜ਼ਦੂਰਾਂ ਦੇ ਜੋ ਸਹੀ ਕੰਮ ਨੇ ਉਹ ਨਹੀਂ ਹੋ ਰਹੇ। ਆਂਗਣਵਾੜੀ ਵਰਕਰ ਨੇ, ਉਹ ਲਗਾਤਾਰ ਸੰਘਰਸ਼ ਕਰ ਰਹੇ ਨੇ। ਮੈਂ ਮੈਂਬਰ ਉਹਦੀ ਕੋਠੀ ਮੂਹਰੇ ਭਲਾਈ ਵਿਕਾਸ ਵਾਲਿਆਂ ਦੀ, ਪਰ ਫਿਰ ਵੀ ਇਹ ਮਸਲਾ ਹੱਲ ਨਹੀਂ ਹੋਇਆ। ਲਗਾਤਾਰ ਉਹਨਾਂ ਡਿੱਗਤੀ ਅੱਠਵੀਂ ਵਾਰ ਧਰਨਾ ਲਾਇਆ, ਪਰ ਜਿਹੜੀਆਂ ਮੰਗਾਂ ਸਾਡੀਆਂ ਜਿਉਂਦੇ ਖੜੀਆਂ।
ਕੀ ਰਣਨੀਤੀ ਰਹੇਗੀ ਆਉਣ ਵਾਲੇ ਟਾਈਮ ਦੀ ਤੁਹਾਡੀ?
ਬੱਚਿਆਂ ਦੇ ਜਿਹੜਾ ਖਾਣਾ ਹੈ ਉਹ ਵੀ ਸਹੀ ਤਰੀਕਾ ਨਹੀਂ ਡਿਵਾਈਡ ਹੋ ਰਿਹਾ। ਇਸ ਕਰਕੇ ਸਮੁੱਚੇ ਪੰਜਾਬ ਦੇ ਵਿੱਚ ਇਹ ਹੜਤਾਲ ਮਚੀ।
ਕੀ ਰਣਨੀਤੀ ਰਹੇਗੀ ਤੁਹਾਡੀ? ਕੀ ਰਣਨੀਤੀ ਰਹੇਗੀ ਆਉਣ ਵੇਲੇ ਟਾਈਮ?
ਰੀਤੀ ਅੱਜ 10, 11, 12 ਤਰੀਕ ਅਸੀਂ ਪ੍ਰੋਗਰਾਮ ਲੀਕ ਹੋਇਆ, ਇਹਨੂੰ ਸਫਲ ਬਣਾਉਣ ਤੋਂ ਬਾਅਦ ਨਵੀਂ ਜਿਹੜੀ ਰਣਨੀਤੀ ਹੈ ਉਹ ਤਿੱਖੇ ਸੰਘਰਸ਼ ਆਉਣਗੇ, ਉਹ ਤਿੱਖੇ ਸੰਘਰਸ਼ਾਂ ਵਿੱਚ ਸਾਰੇ ਸ਼ਮੂਲੀਅਤ ਕਰਾਂਗੇ। ਧੰਨਵਾਦ।
ਇੱਕ ਹੋਰ ਬੰਦਾ।
ਅੱਛਾ।
ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ ਜੀ ਰਾਜ ਠਾਕੁਰ ਹੈ। ਮੈਂ ਇੰਪਲਾਈ ਫੈਡਰੇਸ਼ਨ 'ਚ ਪਹਿਲਾਂ ਜਨਰਲ ਸਕੱਤਰ ਰਿਹਾ ਤੇ ਹੁਣ ਸਾਡੀ ਪੈਨਸ਼ਨ ਵੈਲਫੇਅਰ ਫੈਡਰੇਸ਼ਨ ਆ, ਉਹ 'ਚ ਵੀ ਮੈਂ ਪੰਜਾਬ ਦਾ ਸੈਕਟਰੀ ਹਾਂ। ਤੇ
ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਬਿਜਲੀ ਬੋਰਡ ਦੇ ਮੁੱਖ ਦਫ਼ਤਰ ਦੇ ਬਾਹਰ ਤੇ ਧਰਨਾ ਪ੍ਰਦਰਸ਼ਨ ਲਾਇਆ ਤੁਸੀਂ ਜੀ?
ਮੰਗਾਂ ਤਾਂ ਜੀ ਬਹੁਤ ਮੰਗਾਂ ਨੇ, ਮਤਲਬ ਜੇ ਹੁਣ ਗਿਣਾਉਣ ਲੱਗਾ ਤਾਂ ਮੈਂ ਟਾਈਮ ਬਹੁਤ ਲੱਗ ਜਾਣਾ। ਪਹਿਲਾਂ ਤਾਂ ਦੇਖੋ ਕਿੰਨੇ ਲੰਬੇ ਸਮੇਂ ਤੋਂ ਸਾਡੀਆਂ ਜਿਹੜੀਆਂ ਡੀਏ ਦੀਆਂ ਕਿਸ਼ਤਾਂ ਨੇ ਉਹ ਪੈਂਡਿੰਗ ਬਹੁਤ ਪਈਆਂ ਨੇ। ਇਹਨਾਂ ਨੇ ਨਵੀਆਂ ਪੀਐਮ ਫਿਕਸੇਸ਼ਨ ਕੀਤੀਆਂ ਸੀ, ਉਹਨਾਂ 'ਚ ਬਹੁਤ ਸੋਧ ਕਰਨ ਵਾਲੀ ਆ, ਉਹ ਸਹੀ ਨਹੀਂ ਹੋਈਆਂ। ਉਹ ਸਾਨੂੰ 113% ਦੇ ਹਿਸਾਬ ਨਾਲ ਦੇ ਰਿਹਾ, ਜਦੋਂ ਕਿ 119% ਮੰਗਿਆ ਸੀ ਅਸੀਂ। ਉਹ 'ਚ 6% ਦਾ ਸਿੱਧੇ ਮੁਲਾਜ਼ਮਾਂ ਨੂੰ ਘਾਟਾ ਪੈ ਰਿਹਾ। ਤੇ ਆਹ ਸਾਡੇ ਜਿਹੜੇ ਇਹਨਾਂ ਨੇ ਸਕੇਲ ਰਿਵਾਈਜ਼ ਕੀਤੇ ਸੀਗੇ, ਉਹਨਾਂ ਦੇ ਜਿਹੜੇ ਏਰੀਅਲ ਨੇ ਉਹ ਨਹੀਂ ਅਜੇ ਤੱਕ ਕਿਸੇ ਨੂੰ ਦਿੱਤੇ। ਗ੍ਰੈਚੁਇਟੀਆਂ ਸੀਗੀਆਂ, ਲੀਵ ਇਨਕੈਸ਼ਮੈਂਟ ਦਾ ਮਸਲਾ ਹੈ, ਉਹ ਲੀਵ ਇਨਕੈਸ਼ਮੈਂਟ ਦਾ ਮਸਲਾ ਵਿੱਚ ਹੀ ਲਟਕਿਆ ਹੋਇਆ, ਉਹ ਅਜੇ ਤੱਕ ਉਹਦਾ ਕੋਈ ਫੈਸਲਾ ਨਹੀਂ ਹੋਇਆ। ਮੈਨੇਜਮੈਂਟ ਨਾਲ ਗੱਲ ਕਰਦੇ ਆ, ਇਹ ਕਹਿੰਦੇ ਪੰਜਾਬ ਸਰਕਾਰ ਕਰੂਗੀ। ਮਤਲਬ ਸਾਡੀਆਂ ਬਹੁਤ ਜਿਹੜੀਆਂ ਅਹਿਮ ਮੰਗਾਂ ਨੇ, ਉਹ ਜਦੋਂ ਵੀ ਸਾਡੀ ਮੈਨੇਜਮੈਂਟ ਨਾਲ ਮੀਟਿੰਗ ਹੁੰਦੀ ਹੈ, ਇਹ ਪੰਜਾਬ ਸਰਕਾਰ ਦੇ ਪਾਲੇ 'ਚ ਸੁੱਟ ਦਿੰਦੇ ਨੇ, ਇਹ ਤਾਂ ਜੀ ਪੰਜਾਬ ਸਰਕਾਰ ਮਸਲੇ ਹੱਲ ਕਰੂਗੀ। ਉਹ ਪੰਜਾਬ ਸਰਕਾਰ ਦਾ ਐਡਾ ਮਾੜਾ ਹਾਲ ਹੋਇਆ ਹੋਇਆ ਵੀ ਅੱਜ ਤੱਕ ਮੇਰੀ ਇੰਨੀ ਉਮਰ ਹੋ ਗਈ ਵੀ ਅਸੀਂ ਇੰਨੀਆਂ ਸਰਕਾਰਾਂ ਦੇਖ ਚੁੱਕੇ, ਕਾਂਗਰਸ ਦਾ ਸਰਕਾਰ ਵੀ ਦੇਖੀ, ਅਕਾਲੀਆਂ ਦੀ ਸਰਕਾਰਾਂ ਵੀ ਦੇਖੀਆਂ। ਲੋਕ ਕਹਿੰਦੇ ਸੀਗੇ ਕਾਂਗਰਸ ਬਹੁਤ ਮਾੜੀ ਹੈ। ਫਿਰ ਵਿੱਚੋਂ ਅਕਾਲੀਆਂ ਦਾ ਸਮਾਂ ਆਇਆ 2007 ਤੋਂ ਲੈ ਕੇ 2017 ਤੱਕ, ਲੋਕ ਉਹਨਾਂ ਦੇ ਸਮੇਂ ਦੇ ਵਿੱਚ ਵੀ ਸਾਡੀਆਂ ਮੁਲਾਜ਼ਮਾਂ ਦੇ ਮੰਗਾਂ ਦਾ ਕੋਈ ਸਾਡਾ ਨਿਪਟਾਰਾ ਨਹੀਂ ਹੋਇਆ। ਲੋਕ ਮਤਲਬ ਅਕਾਲੀਆਂ ਤੋਂ ਵੀ ਨਾਰਾਜ਼ ਹੋਏ, ਕਾਂਗਰਸੀਆਂ ਤੋਂ ਵੀ ਨਾਰਾਜ਼ ਹੋਏ। ਫਿਰ ਇੱਕ ਸਮਾਂ ਆਇਆ ਜੀ ਬਦਲਾਅ ਦਾ। ਲੋਕਾਂ ਦੇ ਮਨ ਦੇ ਵਿੱਚ ਆਇਆ ਵੀ ਆਪਾਂ ਇੱਕ ਬਦਲਾਅ ਲਿਆਈਏ, ਸ਼ਾਇਦ ਕੋਈ ਪੰਜਾਬ ਦਾ ਸੁਧਾਰ ਹੋ ਜੇ। ਉਸ ਬਦਲਾਅ ਦੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ 92 ਸੀਟਾਂ ਜਿੱਤ ਕੇ ਇਹ ਪੰਜਾਬ ਦੇ ਇਹਨਾਂ ਨੇ ਜਿਹੜੀ ਵਜ਼ਾਰਤ ਸੰਭਾਲੀ ਹੈ। ਔਰ ਲੋਕਾਂ ਨੂੰ ਬੜੀਆਂ ਆਸਾਂ ਸੀਗੀਆਂ ਵੀ ਸ਼ਾਇਦ ਇਹ ਆਮ ਆਦਮੀ ਪਾਰਟੀ ਕੋਈ ਮੁਲਾਜ਼ਮਾਂ ਲਈ ਕੁਝ ਕਰੂਗੀ। ਔਰ ਤੁਹਾਨੂੰ ਪਤਾ ਹੀ ਹੋਣਾ ਕਿ ਪੰਜਾਬ ਦੇ ਵਿੱਚ ਘੱਟੋ ਘੱਟ 5.5, 6 ਲੱਖ ਮੁਲਾਜ਼ਮ ਹੈ ਜੀ। ਜੇ ਪਰਿਵਾਰਾਂ ਸਮੇਤ ਲਾਈਏ ਤਾਂ ਘੱਟੋ ਘੱਟ 50-60 ਲੱਖ ਦੀ ਰੇਸ਼ੋ ਬਣ ਜਾਂਦੀ ਹੈ ਔਰ 50-60 ਲੱਖ ਬਹੁਤ ਵੱਡੀ ਗਿਣਤੀ ਹੁੰਦੀ ਹੈ। ਔਰ ਉਸ ਦਾ ਜਿਹੜਾ ਇਹ ਮੰਗਾਂ ਨਹੀਂ ਮੰਨ ਰਹੇ ਮੁਲਾਜ਼ਮਾਂ ਦੀਆਂ, ਉਹਨਾਂ ਦਾ ਇਹਨਾਂ ਨੂੰ ਖਮਿਆਜਾ ਆ ਹੁਣ ਪਿੱਛੇ ਇੱਕ ਲੋਕ ਸਭਾ ਦੇ ਇਲੈਕਸ਼ਨ ਹੋਏ ਨੇ ਤੇ ਇਹਨਾਂ ਨੂੰ ਸਿਰਫ 3 ਸੀਟਾਂ ਆਈਆਂ, ਕਿੱਥੇ 92 ਸੀਟਾਂ ਤੇ ਕਿੱਥੇ 3 ਸੀਟਾਂ ਤੇ ਰਹਿ ਗਏ ਨੇ। ਅੱਗੇ ਆਉਣ ਵਾਲੇ ਜਿਹੜੇ ਹੁਣ ਇਲੈਕਸ਼ਨ ਨੇ, ਇਹ ਜੇ ਇਹਨਾਂ ਨੇ ਸਾਡੇ ਮੁਲਾਜ਼ਮਾਂ ਦੀਆਂ ਮੰਗਾਂ ਨਾ ਮੰਨੀਆਂ, ਇਹਦਾ ਖਮਿਆਜਾ ਇਹਨਾਂ ਨੂੰ ਇਹਨਾਂ ਚੋਣਾਂ 'ਚ ਵੀ ਭੁਗਤਣਾ ਪੈਣਾ ਆ। ਹੁਣ ਅੱਗੇ 4 ਸੀਟਾਂ ਦੇ ਇਲੈਕਸ਼ਨ ਆ ਰਹੇ ਨੇ ਵਿਧਾਨ ਸਭਾ ਦੇ ਜਿਹੜੇ, ਉਹਨਾਂ 'ਚ ਵੀ ਇਹਨਾਂ ਨੂੰ ਇਹਦਾ ਖਮਿਆਜਾ ਭੁਗਤਣਾ ਪੈਣਾ। ਇਹ ਕੀ ਕਰਦੇ ਨੇ? ਆ ਪਿੱਛੇ ਜਲੰਧਰ ਇਲੈਕਸ਼ਨ ਸੀਗੇ, ਉਦੋਂ ਸਾਡੇ ਸਾਂਝਾ ਮੁਲਾਜ਼ਮ ਫਰੰਟ ਨੇ ਵੀ ਉੱਥੇ ਰੋਸ ਮਾਰਚ ਕੀਤਾ ਤੇ ਸਾਡੀ ਪੈਨਸ਼ਨਰ ਵੈਲਫੇਅਰ ਫੈਡਰੇਸ਼ਨ ਦਾ ਵੀ 5 ਅਗਸਤ ਦਾ ਰੋਸ ਮਾਰਚ ਸੀਗਾ। ਉਦੋਂ ਇਹਨਾਂ ਨੇ ਮਿੱਠੀਆਂ ਗੋਲੀਆਂ ਦੇ ਕੇ ਸਾਨੂੰ ਮੀਟਿੰਗਾਂ ਦੇਤੀਆਂ, ਤੁਹਾਡੀ ਜੀ ਸੀਐਮ ਨਾਲ ਮੀਟਿੰਗ ਕਰਾਵਾਂਗੇ। ਸਾਨੂੰ ਵੀ ਮੀਟਿੰਗ ਦਿੱਤੀ ਗਈ ਸੀਐਮ ਨਾਲ, ਪਰ ਕੀ ਹੋਇਆ, ਉਹ ਇਲੈਕਸ਼ਨ ਹੋਣ ਤੋਂ ਬਾਅਦ ਉਹ ਮੀਟਿੰਗਾਂ ਫੇਰ ਅੱਗੇ ਡਿਲੇ ਕਰ ਦਿੱਤੀਆਂ ਗਈਆਂ, ਉਸ ਤੋਂ ਬਾਅਦ ਫੇਰ ਡਿਲੇ ਕਰ ਦਿੱਤੀਆਂ ਗਈਆਂ। ਦੋ ਦੋ ਤਿੰਨ ਤਿੰਨ ਵਾਰੀ ਇਹਨਾਂ ਨੇ ਤਰੀਕਾਂ ਦੇਤੀਆਂ, ਪਰ ਮੀਟਿੰਗਾਂ ਡਿਲੇ ਹੁੰਦੀਆਂ ਆ ਰਹੀਆਂ ਨੇ। ਤੋ ਇਸ ਕਰਕੇ
ਮੰਨਦੇ ਹੋ ਸੁਣਵਾਈ ਨਾ ਹੋਣ ਦਾ ਕਾਰਨ ਕੀ?
ਸੁਣਵਾਈ ਦਾ ਕਾਰਨ ਸਭ ਤੋਂ ਵੱਡਾ ਇਹੀ ਹੈ ਜੀ ਕਿ ਜਿਹੜੀ ਪੰਜਾਬ ਸਰਕਾਰ ਆ, ਭੁੱਖੀ ਨੰਗੀ ਹੋਈ ਬੈਠੀ ਹੈ, ਇਹਨਾਂ ਦੇ ਪੱਲੇ ਪੈਸਾ ਨਹੀਂ ਹੈਗਾ। ਸਭ ਤੋਂ ਵੱਡਾ ਕਾਰਨ ਤਾਂ ਹੈਗਾ ਜਿਹੜਾ ਇਹਨਾਂ ਨੇ ਆ ਪੋਲੀਟੀਕਲ ਸਟੰਟ ਖੇਡੇ ਨੇ, ਆ ਬੱਸਾਂ ਦੇ ਕਿਰਾਏ ਫ੍ਰੀ ਕਰਤੇ ਜੀ, ਆਹ ਬਿਜਲੀ ਫ੍ਰੀ ਕਰਤੀ। ਇਹਦਾ ਕਿੰਨਾ ਵੱਡਾ ਘਾਟਾ ਪੈ ਰਿਹਾ ਡਿਪਾਰਟਮੈਂਟਾਂ ਨੂੰ, ਇਹਦਾ ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ। ਆ ਸਾਡੇ ਮੈਂ ਪੰਜਾਬ ਪੀਐਸਪੀਸੀਐਲ ਦੀ ਗੱਲ ਕਰਾਂਗਾ ਵੀ ਜਿਹੜੀ ਸਾਡੀ ਇਹ ਬਿਜਲੀ ਫ੍ਰੀ ਕੀਤੀ ਹੈ, ਸਾਡੇ ਸਬ ਡਿਵੀਜ਼ਨਾਂ ਦੇ ਵਿੱਚ ਜਿੱਥੇ ਇੱਕ ਸਬ ਡਿਵੀਜ਼ਨ ਹੈ, ਜਿੱਥੇ ਘੱਟੋ ਘੱਟ ਰੋਜ਼ ਦਾ ਰੈਵਨਿਊ 35-40 ਲੱਖ ਰੁਪਈਆ ਇਕੱਠਾ ਹੁੰਦਾ ਸੀ, ਉਹ ਸਿਰਫ ਹੁਣ ਹਜ਼ਾਰਾਂ ਦੀ ਗਿਣਤੀ 'ਚ ਰਹਿ ਗਿਆ। ਤੋ ਇੰਨਾ ਮਤਲਬ ਕਿ ਘਾਟਾ ਪੈ ਰਿਹਾ ਬੋਰਡ ਨੂੰ, ਇਹ ਕਿੱਥੇ ਭਰਨਗੇ? ਤੁਸੀਂ ਯਕੀਨ ਨਹੀਂ ਕਰਨਾ, ਜਿਹੜੀ ਸਾਡੀ ਸਬਸਿਡੀ ਮਿਲਦੀ ਹੈ, ਸਰਕਾਰ ਸਾਨੂੰ ਸਬਸਿਡੀ ਦਿੰਦੀ ਹੈ ਵੀ ਅਸੀਂ ਬਿਜਲੀ ਫ੍ਰੀ ਦਿੱਤੀ ਹੋਈ ਹੈ, ਉਹਦੀ ਸਾਨੂੰ ਸਬਸਿਡੀ ਮਿਲਦੀ ਹੈ। ਉਹ ਸਬਸਿਡੀ ਅੱਜ ਘੱਟੋ ਘੱਟ ਮੇਰਾ ਖਿਆਲ ਆ ਵੀ 20,000 ਕਰੋੜ ਤੋਂ ਵੀ ਵੱਧ ਹੋ ਚੁੱਕੀ ਆ, ਜਿਹੜੀ ਕਿ ਸਾਡੇ ਮਹਿਕਮੇ ਨੂੰ ਨਹੀਂ ਮਿਲ ਰਹੀ। ਔਰ ਹੁਣ ਹਾਲ ਇਹ ਹੋਇਆ ਹੋਇਆ, ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਇੰਨਾ ਖਦਸ਼ਾ ਹੋਇਆ ਹੋਇਆ ਵੀ ਮੁਲਾਜ਼ਮਾਂ ਦੇ ਵਿੱਚ ਇੰਨਾ ਡਰ ਪੈਦਾ ਹੋਇਆ ਹੋਇਆ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡੀਆਂ ਪੈਨਸ਼ਨਾਂ ਉੱਤੇ ਤੇ ਸਾਡੀਆਂ ਤਨਖਾਹਾਂ ਉੱਤੇ ਵੀ ਮਤਲਬ ਕੱਟ ਲੱਗ ਸਕਦਾ।
ਰਣਨੀਤੀ ਕੀ ਰਹੇਗੀ ਆਉਣ ਵਾਲੇ ਟਾਈਮ ਤੇ ਤੁਹਾਡੀ?
ਰਣਨੀਤੀ ਹੈ ਜੀ, ਮੁਲਾਜ਼ਮਾਂ ਦੇ ਵਿੱਚ ਇੰਨਾ ਰੋਸ਼ ਹੈ, ਇੰਨਾ ਰੋਸ਼ ਹੈ ਜ਼ਿਆਦਾ ਕਿ ਹੁਣ ਅੱਜ ਪੂਰੇ ਪੰਜਾਬ ਦੇ ਵਿੱਚ ਜਿੰਨੇ ਮੁਲਾਜ਼ਮ ਨੇ, ਉਹਨਾਂ ਨੇ ਛੁੱਟੀਆਂ ਭਰ ਕੇ ਹੜਤਾਲ ਤੇ ਨੇ। ਸਾਡੇ ਬਹੁਤ ਵੱਡੀ ਗਿਣਤੀ ਦੇ ਵਿੱਚ ਮੁਲਾਜ਼ਮ ਅੱਜ ਹੜਤਾਲ ਤੇ ਨੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹਨਾਂ ਨੇ ਨਾ ਸਾਨੂੰ ਕੋਈ ਮੀਟਿੰਗਾਂ ਦੇ ਕੇ ਨਾ ਮੁਲਾਜ਼ਮਾਂ ਦੇ ਮਸਲੇ ਹੱਲ ਕੀਤੇ, ਤਾਂ ਅਸੀਂ ਵਿਧਾਨ ਸਭਾ ਜਾ ਕੇ ਚੰਡੀਗੜ੍ਹ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿੰਨੇ ਸਮੂਹ ਮੁਲਾਜ਼ਮ ਨੇ, ਲੱਖਾਂ ਦੀ ਗਿਣਤੀ 'ਚ ਉੱਥੇ ਪਹੁੰਚਣਗੇ ਔਰ ਇਹਨਾਂ ਦਾ ਘਿਰਾਅ ਕਰਨਾ ਪਊਗਾ ਸਾਨੂੰ। ਮੇਰਾ ਖਿਆਲ ਆ ਵੀ ਫੇਰ ਸ਼ਾਇਦ ਇਹਨਾਂ ਦੇ ਕੰਨਾਂ ਦੇ ਜਿਹੜੇ ਪਰਦੇ ਨੇ ਖੁੱਲ੍ਹ ਸਕਣਗੇ ਪੰਜਾਬ ਸਰਕਾਰ ਦੇ, ਫਿਰ ਸਾਡੇ ਮਸਲੇ ਹੱਲ ਹੋਣਗੇ।